ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਹਨ, ਸਭ ਤੋਂ ਪਹਿਲਾਂ ਫਤਿਹ ਵਾਚਕ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਧੰਨਵੱਤਾ ਦੇ ਯੋਗ ਹੋ ਕਿ ਪੰਜਾਬ ਪੂਰਾ ਬੰਦ ਆ, ਤੁਹਾਡੇ ਨਾਲ ਖੜਾ। ਜਿੰਨੇ ਵੀ ਘਰਾਂ ਦੇ ਵਿੱਚ ਮੇਰੇ ਵੀਰ ਬੈਠੇ ਆ, ਉਹ ਥੋੜੀ ਬਹੁਤ ਸ਼ਰਮ ਕਰਨ ਤੇ ਉੱਥੇ ਪਹੁੰਚਣ। ਜੋ ਡੱਲੇਵਾਲ ਜੀ ਉੱਥੇ ਧਰਨੇ ਤੇ ਬੈਠੇ ਹੁਣ ਮਰਨ ਵਰਤ ਤੇ, ਕੋਈ ਆਪਣੇ ਵਾਸਤੇ ਨਹੀਂ ਬੈਠੇ ਹਨ, ਉਹ ਸਾਡੇ ਵਾਸਤੇ ਬੈਠੇ ਹਨ। ਦੁਕਾਨਦਾਰ ਵੀਰ, ਜਿੰਨੇ ਵੀ ਦੁਕਾਨਦਾਰ ਵੀਰ ਸ਼ਹਿਰਾਂ ਦੇ ਵਿੱਚ ਹਿੰਦੂ ਵੀਰ ਨੇ, ਆੜ੍ਹਤਾਂ ਵਾਲੇ ਨੇ, ਜੇ ਵੀਰੋ ਤੁਹਾਡੇ ਘਰ 'ਚ ਜੇ ਚੁੱਲ੍ਹਾ ਮੱਚਦਾ ਤੇ ਕਿਸਾਨਾਂ ਦੀਆਂ ਮਿਹਰਬਾਨੀਆਂ ਸਦਕਾ ਹੀ ਮੱਚਦਾ। ਜੇ ਇਹ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਖੇਤਾਂ ਦੇ ਵਿੱਚ ਖੇਤੀ ਨਾ ਕਰੇ, ਚੁੱਲ੍ਹਾ ਨਹੀਂ ਜੇ ਚੱਲਣਾ। ਜੇ ਚੁੱਲ੍ਹਾ ਜਗਦਾ ਤੇ ਇਹਨਾਂ ਦੀਆਂ ਮਿਹਰਬਾਨੀਆਂ ਸਦਕਾ ਕਰਕੇ ਹੀ ਤੁਹਾਡਾ ਚੁੱਲ੍ਹਾ ਜਗਦਾ। ਪਿੱਛੇ ਜੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਆਏ ਸਨ, ਅਸੀਂ ਇੱਥੇ ਸਕੀਮ ਬਣਾਈ, ਸਾਰਿਆਂ ਨੇ ਇੱਕ ਮਤਾ ਪਾਸ ਕੀਤਾ ਵੀ ਬਾਪੂ ਜੀ ਆਓ, ਅਸੀਂ ਡੱਲੇਵਾਲ ਸਾਹਿਬ ਕੋਲ ਜਾਣਾ ਚਾਹੁੰਦੇ ਹਾਂ। ਚਲੋ ਉਹਨਾਂ ਸਾਡੀ ਬੇਨਤੀ ਪ੍ਰਵਾਨ ਕੀਤੀ। ਅਸੀਂ ਪੰਜਾਹ ਸੱਠ ਗੱਡੀਆਂ ਦਾ ਕਾਫਲਾ ਜੇ ਜੇ ਹੋਟਲ ਤੋਂ ਮਖੂ ਤੋਂ ਅਸੀਂ ਲੈ ਕੇ ਉੱਥੇ ਖਨੌਰੀ ਬਾਰਡਰ ਰਵਾਨਾ ਹੋਏ। ਸੋ ਉੱਥੇ ਜਦੋਂ ਭਾਈ ਡੱਲੇਵਾਲ ਜੀ ਦਾ ਹਾਲਤ ਦੇਖੀ ਔਰ ਬਹੁਤ ਮਨ ਨੂੰ ਵਿਰਾਗ ਹੋਇਆ ਕਿ ਪਤਾ ਨਹੀਂ ਹੁਣ ਕੀ ਹੋਏਗਾ, ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਵੀਰੋ, ਇਹ ਮੋਦੀ ਸਰਕਾਰ ਨੂੰ ਇੱਥੇ ਕੋਈ ਫਰਕ ਨਹੀਂ ਪੈਣਾ, ਇਹ ਆਪਾਂ ਨੂੰ ਕੀ ਹੀਲਾ ਕਰਨਾ ਪੈਣਾ। ਪੰਜਾਬ ਦੇ ਵਿੱਚ ਆਪਣਾ ਰਾਜ ਲਿਆਓ, ਇਹਨਾਂ ਹਿੰਦੂਤਵਾਂ ਦੇ ਥੱਲੇ ਨਾ ਲੱਗੋ, ਇਹਨਾਂ ਤੁਹਾਨੂੰ ਕੁਛ ਨਹੀਂ ਜੇ ਦੇਣਾ। ਇਹ ਦੋ ਤਿੰਨ ਸੀਟਾਂ ਪੰਜਾਬ ਦੀਆਂ ਵੇਖਦੇ ਨੇ, ਇੱਥੇ ਤੇਰਾਂ ਸੀਟਾਂ 'ਚ ਦੋ ਤਿੰਨ ਮਿਲਦੀਆਂ, ਇਹਨਾਂ ਨੂੰ ਇੱਕ ਵੀ ਨਹੀਂ ਮਿਲਦੀ। ਇਹ ਇਸ ਕਰਕੇ ਇਹ ਤੁਹਾਡੇ ਨਾਲ ਵਿਤਕਰਾ ਕਰਦੇ ਨੇ ਪੰਜਾਬ ਦੇ ਨਾਲ। ਸਿੱਖੀ ਦੀ ਗੱਲ ਕਰ ਲਓ, ਸਿੱਖਾਂ ਨਾਲ ਵੀ ਵਿਤਕਰਾ, ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਦੇ ਨੇ, ਬੇਅਦਬੀਆਂ ਵਰਗੇ ਕਾਂਡ ਜੋ ਹੋ ਰਹੇ ਨੇ। ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹਨਾਂ ਦੀ ਕੌਡੀ ਦੀ ਵੈਲਿਊ ਨਹੀਂ ਹੈਗੀ ਗੀ, ਉੱਥੇ ਵੀ ਇਹਨਾਂ ਨੂੰ ਕੋਈ ਨਹੀਂ ਜੇ ਪੁੱਛਦਾ। ਇੱਥੇ ਜਿੰਨੇ ਵੀ ਆਪਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਜਿੰਨੇ ਵੀ ਮੇਰੇ ਵੀਰ ਨੇ, ਉੱਥੇ ਖਨੌਰੀ ਬਾਰਡਰ ਪਹੁੰਚੋ। ਅੱਜ ਮੈਂ ਵੀਡੀਓ ਦੇਖ ਰਿਹਾ ਸੀ, ਉੱਥੇ ਪ੍ਰਸ਼ਾਸਨ ਨੇ ਘੇਰਾ ਪਾ ਲਿਆ ਗੱਡੀਆਂ ਦਾ, ਬਹੁਤ ਚਾਰ ਚਫੇਰੇ ਘੇਰਾ ਪਾਇਆ, ਕਿਸੇ ਸਮੇਂ ਵੀ ਕੁਝ ਵੀ ਹੋ ਸਕਦਾ। ਤੇ ਮੇਰੀ ਸਭ ਨੂੰ ਉੱਥੇ ਬੇਨਤੀ ਆ, ਵੀਰਾਂ ਭੈਣਾਂ ਭਰਾਵਾਂ ਨੂੰ, ਜਿੰਨੇ ਵੀ ਪਿੰਡਾਂ ਦੇ ਵਿੱਚ ਬੈਠੇ ਆ, ਜਿਹੜੇ ਹਿੰਦੂ ਭਰਾ ਨੇ ਮੇਰੇ ਵੀਰ, ਇਹ ਵੀ ਪਹੁੰਚਣ। ਇਹ ਕਿਸਾਨੀ ਪ੍ਰਧਾਨ ਸੂਬਾ, ਇਹਦੇ ਕਰਕੇ ਹੀ ਤੁਸੀਂ ਵੀ ਕਾਮਯਾਬ ਜੇ, ਤੁਸੀਂ ਵੀ ਗੱਡੀਆਂ ਮੋਟਰਾਂ ਦੇ ਤੇ ਜ਼ਮੀਨਾਂ ਦੇ ਮਾਲਕ ਇੱਥੇ ਬਣੇ ਹੋਏ ਜੇ। ਜੇ ਸਾਥ ਦਿਓਗੇ ਤੇ ਤੁਹਾਡਾ ਧੰਨਵਾਦ ਸਾਰਿਆਂ ਦਾ। ਵੈਸੇ ਤਾਂ ਕਈ ਵੀਰ ਉੱਥੇ ਪਹੁੰਚੇ ਨੇ, ਮੈਂ ਉੱਥੇ ਵੇਖਿਆ ਵੀ ਆ ਕਿ ਕੁਛ ਭਰਾ ਪਹੁੰਚੇ ਨੇ, ਹਿੰਦੂ ਭੈਣ ਭਰਾ ਤੇ, ਪਰ ਬਹੁਤੇ ਨਹੀਂ। ਸੋ ਜੇ ਵੇਖਿਆ ਜਾਵੇ ਤੇ ਇਹਨਾਂ ਨੇ, ਮੋਦੀ ਸਰਕਾਰ ਨੇ ਸਾਨੂੰ ਕੁਛ ਨਹੀਂ ਜੇ ਦੇਣਾ, ਇਹ ਆਪਦਾ ਰਾਜ ਤੁਹਾਨੂੰ ਲਿਆਉਣਾ ਪੈਣਾ ਜੇ। ਅੱਜ ਲੈ ਆਓ, ਕੱਲ੍ਹ ਲੈ ਆਓ, ਇਹ ਲੈਣਾ ਹੀ ਪੈਣਾ, ਹੋਰ ਇਹਦੇ ਵਿੱਚ ਕੋਈ ਹੱਲ ਨਹੀਂ ਹੈਗਾ। ਮੈਂ ਤਾਂ ਇਹ ਬੇਨਤੀ ਕਰਦਾ ਹਾਂ ਕਿ ਗਾਂਹ ਅਗਲੀਆਂ ਜਿਹੜੀਆਂ ਐਮ ਐਲ ਏ ਦੀਆਂ ਵੋਟਾਂ ਜਾਂ ਐਮ ਪੀ ਦੀਆਂ ਵੋਟਾਂ ਨੇ, ਉਹ ਤੁਸੀਂ ਆਪ ਆਪਣੇ ਨੁਮਾਇੰਦੇ ਖੜੇ ਕਰੋ ਪਿੰਡਾਂ ਦੇ ਵਿੱਚ, ਆਪਦੇ ਬੰਦੇ ਚੁਣੋ ਤੇ ਆਪਦੀ ਸਰਕਾਰ ਆਪ ਬਣਾਓ। ਜੇ ਆ ਭਗਵੰਤ ਨੂੰ ਚੁਣਿਆ, ਇਹਨੇ ਬੇੜਾ ਗਰਕ ਕਰਕੇ ਰੱਖਤਾ ਸਾਰੇ ਪੰਜਾਬ ਦਾ। ਮੋਦੀ ਨੇ ਤਾਂ ਕੀਤਾ ਹੀ ਕੀਤਾ, ਇਹਨੇ ਵੀ ਕਰਕੇ ਰੱਖਤਾ। ਸੋ ਇਹਨੂੰ ਲਾਹਨਤਾਂ ਪਾਓ ਜਿੰਨੀਆਂ ਪਾ ਸਕਦੇ ਹੋ। ਇਸ ਤੋਂ ਇਹ ਇਹ ਜਿੱਥੇ ਵੀ ਪਿੰਡਾਂ 'ਚ ਵੜਦੇ ਨੇ ਘਿਰਾਓ ਕਰੋ। ਸੋ ਅੱਗੇ ਤੋਂ ਜਿੰਨੇ ਵੀ ਮਤਲਬ ਇੱਥੇ ਵੀਰ ਬੈਠੇ ਨੇ, ਸਾਰੇ ਉੱਥੇ ਮਤਲਬ ਪਹੁੰਚੋ ਖਨੌਰੀ ਬਾਰਡਰ ਤੇ, ਆਪਾਂ ਹਾਜ਼ਰੀ ਭਰੀਏ। ਅਸੀਂ ਵੀ ਉੱਥੇ ਪਹੁੰਚਣਾ ਵਾ, ਅਸੀਂ ਵੀ ਜਾਵਾਂਗੇ ਕਾਫਲਾ ਲੈ ਕੇ। ਸੋ ਮਿਹਰਬਾਨੀ ਆਪ ਜੀ ਦੀ, ਸਭ ਜਿੰਨੇ ਇੱਥੇ ਵੀਰ ਮੇਰੇ ਭਰਾ ਆਏ ਨੇ, ਸੋ ਧਨਵੰਤਾ ਦੇ ਯੋਗ ਹੋ। ਤੁਹਾਡੀ ਪਰਮਾਤਮਾ ਤੁਹਾਡੀ ਸੇਵਾ ਪ੍ਰਵਾਨ ਕਰੇ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰੇ। ਸੋ ਇੰਨੀਆਂ ਗੱਲਾਂ ਦਾ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਨਾਅਰੇ ਲਾ ਦਈਏ। ਕਿਸਾਨ ਯੂਨੀਅਨ, ਕਿਸਾਨ ਯੂਨੀਅਨ, ਪੰਜਾਬ ਸਰਕਾਰ, ਮੋਦੀ ਸਰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਮਠਾਰੂ ਸਾਹਿਬ।